ਆ ਰੱਖ ਲਾ ਉੱਥੇ। ਨਹੀਂ, ਉਹ ਜਦੋਂ ਫੋਨ ਕਨੈਕਸ਼ਨ ਲੱਗ ਗਏ ਹੋਣਾ ਇਹਨਾਂ ਦੇ। ਕਰ ਲਈਏ ਕੁਛ, ਉਡੀਕਣਾ ਕਿਸੇ ਨੂੰ?
ਕੱਲ ਕੋਈ ਲਾਈਫ ਸਟਾਈਲ ਤੇ ਸਟੋਰੀ ਕਰ ਰਿਹਾ ਸੀ, ਮੈਂ ਕਿਹਾ ਖੈਰਾ ਸਾਹਿਬ ਨੂੰ ਫਿਟਨੈਸ ਉੱਠਣਾ
ਲੱਗੇ ਹੋਈ ਸੀ ਟ੍ਰਿਬਿਊਨ 'ਚ।
ਸਭ ਨੇ ਬਤਾਇਆ।
ਘੁੱਗੀ ਦੀ ਸੀ, ਮੇਰੀ ਸੀ, ਅਹ, ਇੱਕ ਕੋਈ ਮੁੰਡਾ, ਤਿੰਨ ਤੇ ਇੱਕ ਹੋਰ ਸੀ, ਚਾਰ ਬੰਦਿਆਂ ਦੇ ਕੋਰਟ 'ਚ ਲੱਗੇ ਸੀ। हम्म अब तो वहाँ ना वॉकिंग वैसे ही बहुत हो जाती है। अगर डोर टू डोर करें ना, जैसे मैंने एक गांव किया अभी जब मैं आने से पहले, तो सुबह जा करके पाँच घंटे देना है, सौ रन कीपर होता है ना, वो स्टेप्स ਦਾ पंद्रह हज़ार स्टेप्स ਸੀ, ਸੋ that means ਗਿਆਰਾਂ, ਸਾਢੇ ਗਿਆਰਾਂ, ਬਾਰਾਂ ਕਿਲੋਮੀਟਰ ਤੁਰ ਲਿਆ। ਸੋ ਹੁਣ ਅੱਜ ਕੱਲ੍ਹ ਤਾਂ ਉੱਦਾਂ ਹੀ ਵਾਕ ਹੋਈ ਜਾਂਦੀ ਹੈ। ਪਲੱਸ ਜਿਹੜੀ ਐਕਸਰਸਾਈਜ਼ ਹੁੰਦੀ ਨਾ, ਲੰਗਸ ਦੀ ਐਕਸਰਸਾਈਜ਼ ਬਹੁਤ ਦੀ ਲੁੱਟ ਖਸੁੱਟ ਕਰਕੇ ਥਰਡ ਸੈਵਨ ਸਟਾਰ ਰਿਜ਼ੋਰਟ ਬਣਾਇਆ, Sukh Villas and Resort Spas, very high end hotel. ਉਹਦੀ ਜਿਹੜੀਆਂ ਡਿਸਕ੍ਰਿਪੈਂਸੀਜ਼ ਆ, ਉਹ ਆਮ ਆਦਮੀ ਪਾਰਟੀ ਦੇ ਆਰਟੀਆਈ ਦੇ ਵਿੰਗ ਨੇ ਜੋ ਪ੍ਰਾਪਤ ਕੀਤੀਆਂ, ਉਹਦੇ ਚ primarily they are lacking on several key environmental uh, permission sanctions. Therefore, uh, the government of India has also now issued uh, a fresh notice to uh, the owners of the resort, that is uh, the Badal family. And ਸਾਡਾ ਇਹ ਮੰਨਣਾ ਵਾ ਕਿ ਇਹ ਸਾਰਾ ਜਿਹੜਾ ਬਣਾਇਆ ਹੋਟਲ, ਇਹ ਜੇ ਤੁਸੀਂ ਹੁਣ if you go back a couple of years, ਜਿਹੜੀ ਸੋ ਕਾਲਡ ਹਾਈਪ ਕ੍ਰੀਏਟ ਕੀਤੀ ਸੀ for New Chandigarh and a new city in the vicinity of Chandigarh, ਇਹਦਾ ਏਮ ਜਿਹੜਾ ਸੀਗਾ, ਇੱਕ ਤਾਂ ਮੈਂ ਪਹਿਲਾਂ ਏਮ ਤੇ ਆ ਰਿਹਾ ਵਾਂ ਕਿ ਇਹਦਾ ਮਨਸੂਬਾ ਇਹ ਸੀਗਾ ਕਿ ਸੁਖਬੀਰ ਬਾਦਲ ਨੇ ਆਪਣਾ ਪ੍ਰੋਜੈਕਟ ਐਨਵਿਸਾਈਜ਼ ਕਰ ਲਿਆ ਸੀਗਾ, ਸਾਰਾ ਪ੍ਰੋਜੈਕਟ ਦੀ ਤਿਆਰੀ ਕਰ ਲਈ ਸੀਗੀ ਔਰ ਫਿਰ ਚੰਡੀਗੜ੍ਹ ਨੂੰ ਇੱਧਰ ਨੂੰ ਸ਼ਹਿਰ ਨੂੰ ਵਧਾਇਆ ਤਾਂ ਕਿ ਉਹਦੇ ਹੋਟਲ ਦੀ ਆਉਣ ਵਾਲੇ ਸਮੇਂ ਦੇ ਵਿੱਚ ਵੈਲਿਊ ਐਡੀਸ਼ਨ ਹੋ ਸਕੇ। ਔਰ ਇਹ ਗੱਲਾਂ ਇੱਕ ਦੋ ਗੱਲਾਂ ਨਾਲ ਹੋਰ ਸਾਬਤ ਹੁੰਦੀਆਂ ਕਿ ਅ, ਜਿੰਨਾ ਰੋਡ ਨੈਟਵਰਕ ਕ੍ਰੀਏਟ ਕੀਤਾ ਗਿਆ ਟੁਵਰਡਸ ਸਿਸਵਾਂ ਟੀ ਪੁਆਇੰਟ, ਜਿੱਥੇ ਇਹਨਾਂ ਦਾ ਹੋਟਲ ਬਣਿਆ ਵਾ, ਮੇਰਾ ਖਿਆਲ ਆ eight lane highway from Chandigarh to Siswan or maybe Kurali, but the main aim was uh, till uh, reaching the Siswan T point. Then they have the most beautiful lighting. If you travel at night, you'll come to know. ਮੇਰੇ ਖਿਆਲ ਇੰਨੇ ਰਿਫਲੈਕਟਰਸ ਨਿਊਯਾਰਕ 'ਚ ਨਹੀਂ ਲੱਗੇ ਜਿੰਨੇ ਸੁਖਬੀਰ ਸਿੰਘ ਬਾਦਲ ਦੇ ਹੋਟਲ ਨੂੰ ਜਾਂਦਿਆਂ ਨੂੰ ਤੁਹਾਨੂੰ ਸੜਕਾਂ ਤੇ ਨਜ਼ਰ ਆਉਣਗੇ। ਸ਼ਾਇਦ ਇਹੋ ਜਿਹੇ ਦਰਖਤ ਵੀ ਕਿਤੇ ਆਮ ਇੰਡੀਆ 'ਚ ਨਹੀਂ ਲੱਗੇ ਹੋਣੇ ਕਿਤੇ ਅ, ਚੰਗੇ ਤੋਂ ਚੰਗੇ ਬਿਹਤਰੀਨ ਕੈਪੀਟਲ ਵਿੱਚ, ਜਿੰਨੇ ਸੁਖਬੀਰ ਬਾਦਲ ਨੇ ਇਹ ਜਿਹੜੇ ਬਹੁਤ ਅ, ਕੀਮਤੀ ਦਰਖਤ ਪਲੇ ਪਲਾਏ ਸ਼ਾਇਦ ਸਾਊਦੀ ਅਰੇਬੀਆ ਚੋਂ ਤੇ ਮਿਡਲ ਈਸਟ ਚੋਂ ਪ੍ਰੋਕਿਉਰ ਕਰਕੇ ਤੇ ਇੱਥੇ ਇਹਨੇ ਅ, ਆਪਣੇ ਹੋਟਲ ਨੂੰ ਬਣਾਉਣ, ਖੂਬਸੂਰਤ ਬਣਾਉਣ ਵਾਸਤੇ ਇਹ ਸਾਰਾ ਜਿਹੜਾ ਪ੍ਰਕਿਰਿਆ ਕੀਤੀ ਗਈ। ਇਸ ਤੋਂ ਇਲਾਵਾ ਏਅਰਪੋਰਟ ਤੋਂ ਇੱਕ ਸਪੈਸ਼ਲ ਸਿਕਸ ਲੇਨ ਰੋਡ ਹੋਰ ਪ੍ਰੋਵਾਈਡ ਕੀਤੀ ਗਈ to the hotel resort, which goes from the Chand, uh, uh, Mohali International Airport, uh, from Mohali into Kharar and joins it in Mullanpur. So easy accessibility to all uh, likely tourists coming into Chandigarh, so that they face no difficulty, and once they alight from the airport, they reach the Sukh Villas within max fifteen minutes of time. It will be harder for them to reach Taj or uh, important hotels into Chandigarh, but uh, getting off the air, uh, airplanes or the flights, they can come into the uh, Sukhbir's hotel in no time. ਸੋ ਇਹ ਸਾਰਾ ਵੈਲਿਊ ਐਡੀਸ਼ਨ, ਸਾਰੀ ਸਰਕਾਰ ਦੇ ਖਜ਼ਾਨੇ ਦਾ ਪੈਸਾ ਅ, ਆਪਣੇ ਹੋਟਲ ਦੇ ਪ੍ਰੋਜੈਕਟ ਨੂੰ ਅ, ਵਧਾਉਣ ਵਾਸਤੇ, ਉਸ ਨੂੰ ਉਹਦੀ ਵੈਲਿਊ ਐਡੀਸ਼ਨ ਕਰਨ ਵਾਸਤੇ ਲਾਇਆ ਗਿਆ। ਇੱਥੇ ਹੀ ਬਸ ਨਹੀਂ, ਜਿਹੜਾ ਸਿਸਵਾਂ ਟੀ ਪੁਆਇੰਟ ਤੋਂ in normal course the land uh, the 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 route to their hotel was via uh, it, the the name of the village where the hotel is Pallanpur. ਜਦੋਂ ਸਿਸਵਾਂ ਟੀ ਪੁਆਇੰਟ ਹਿੱਟ ਕਰਦੇ ਸੀਗੇ ਤਾਂ ਇੱਕ ਅ, ਇੱਕ ਸੜਕ ਨਾਰਮਲ ਪਿੰਡਾਂ ਦੇ ਵਿੱਚ ਦੀ ਹੋ ਕੇ ਅ, ਘੁੰਮ ਕੇ, ਸ਼ਾਇਦ ਮੈਂ ਹੁਣ ਪਿੰਡ ਪੱਲਨਪੁਰ ਪਿੰਡ ਪਹੁੰਚਦੀ ਸੀ। ਸ਼ਾਇਦ ਉਧਰ ਇੰਡੋ ਗਲੋਬਲ ਕਾਲਜਸ ਦੀ ਵੀ ਕੋਈ ਮੈਂ ਦੇਖ ਰਿਹਾ ਸੀ, ਉੱਥੇ ਲੱਗੇ ਹੁੰਦੇ ਉਹਨਾਂ ਦੇ ਬੋਰਡਸ ਦੇ ਨਿਸ਼ਾਨ, ਕਿਉਂਕਿ ਉਹ ਸੜਕ ਪਿੰਡਾਂ ਚੋਂ ਘੁੰਮ ਕੇ ਜਾਂਦੀ ਸੀ, ਸੜਕ ਛੋਟੀ ਸੀ। ਇਹ what should I say, he has embezzled, he has played fraud with the public exchequer when from the Siswan T point, where the where the road takes a turn to Kurali and the other road goes to Siswan, ਉਸ ਟੀ ਪੁਆਇੰਟ ਤੋਂ ਦੋ ਪੁਆਇੰਟ ਅੱਠ ਕਿਲੋਮੀਟਰ ਸੜਕ ਇਹਨਾਂ ਨੇ ਸਰਕਾਰੀ ਖਜ਼ਾਨੇ ਚੋਂ ਪੈਸੇ ਕਢਾ ਕੇ, ਲੋਕਾਂ ਦੀ ਜ਼ਮੀਨ ਧੱਕੇ ਨਾਲ ਅਕਵਾਇਰ ਕਰਕੇ ਤੇ ਆਪਣੇ ਹੋਟਲ ਨੂੰ ਡਾਇਰੈਕਟ ਅਪਰੋਚ ਦਿੱਤੀ ਆ। Now, this is uh, absolutely violative of uh, the uh, democratic functioning, ਜਿੱਥੇ ਖਜ਼ਾਨਾ ਸਰਕਾਰ ਦਾ, ਲੋਕਾਂ ਦਾ ਖਜ਼ਾਨਾ ਪਬਲਿਕ ਪੀਪਲਜ਼ ਵਰਕਸ ਵਾਸਤੇ ਰੱਖਿਆ ਜਾਂਦਾ, for schools, hospitals, for developing infrastructure. You cannot misuse that money, and I believe that money is about twenty-nine or thirty crore rupees, which was spent on the acquisition of that two point eight kilometers road. ਤੁਹਾਨੂੰ ਯਾਦ ਹੋਣਾ ਕਿ ਇੱਕ ਬਸ਼ਿੰਦੇ ਨੇ, if I'm not wrong, ਸ਼ਾਇਦ ਮਿਸਟਰ ਚੱਡਾ ਸੀ ਜਾਂ ਮਿਸਿਸ ਚੱਡਾ ਸੀਗੇ, ਉਹਨਾਂ ਨੇ ਹਾਈ ਕੋਰਟ ਵੀ ਮੂਵ ਕੀਤਾ ਸੀਗਾ। They were able to get a stay, but ultimately ਇਹ ਇਹ ਇੰਨੇ ਕੁ ਪੈਸਿਆਂ ਵਾਲੇ ਨੇ ਸੁਖਬੀਰ ਹੁਣੀ ਕਿ they can virtually buy out anybody in this point of time in in this in the state. ਸੋ ਉਹਨਾਂ ਵਿਚਾਰਿਆਂ ਨੂੰ ਬਾਈ ਆਊਟ ਕਰ ਲਿਆ ਹੋਣਾ, ਪਰ ਜਿਹੜਾ ਉਹ ਪੈਸਾ ਲੱਗਿਆ ਦੋ ਪੁਆਇੰਟ ਨੌਂ ਕਿਲੋ ਦੋ ਪੁਆਇੰਟ ਅੱਠ ਕਿਲੋਮੀਟਰ ਨੂੰ ਸਰਕਾਰੀ ਖਜ਼ਾਨੇ 'ਚੋਂ ਪੈਸਾ ਲੱਗਾ, ਉਹ ਸਰਾਸਰ ਗੈਰ ਕਾਨੂੰਨੀ, ਸਰਾਸਰ ਗੈਰ ਸੰਵਿਧਾਨਕ, and it is a loot of the public exchequer money. So on this, the Aam Aadmi Party is very firm that once the, we form the government in Punjab, we will look into this, uh, in the, the gross violations uh, that have been uh, undertaken by this government and the family in particular, To uh, to give to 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 facilitate uh, to facilitate uh, various types of uh, uh, you know uh, approaches and uh, uh, sanctions and permissions uh, at the cost of government uh, uh, public exchequer. And if they are found wrong, which which is which is undoubtedly, blatantly uh, wrongdoings of this government, ਸਾਡੀ ਗਵਰਨਮੈਂਟ ਜਿਹੜੀ ਆ ਇਸ ਇਹਦੇ ਪ੍ਰੋਜੈਕਟ ਨੂੰ ਸਕ੍ਰੈਪ ਕਰੇਗੀ ਔਰ ਜਿਹੜਾ ਉਨੱਤੀ ਤੀਹ ਕਰੋੜ ਰੁਪਈਆ ਇਹਨਾਂ ਨੇ ਪਬਲਿਕ ਐਕਸਚੇਕਰ ਚੋਂ ਕਢਾਇਆ ਵਾ, ਉਹ ਸਰਕਾਰੀ ਖਜ਼ਾਨੇ 'ਚ ਇਹਨਾਂ ਨੂੰ ਵਾਪਸ ਕਰਾਉਣਾ ਪਊਗਾ। ਇਹਨਾਂ ਦੀ ਪ੍ਰਾਪਰਟੀ ਜਿਹੜੀ ਆ, it will be, ਉਹ ਕੀ ਕਹਿੰਦੇ ਹੁੰਦੇ ਉਹਨੂੰ, ਕੁਰਕ ਕੀਤੀ ਜਾਊਗੀ। ਔਰ ਇਹ ਇਹਨਾਂ ਦੀਆਂ ਬਾਕੀ ਵੀ ਚੀਜ਼ਾਂ ਦੇ ਬਹੁਤ commission of inquiry, Mister Arvind Kejriwal has already promised to the entire corruption that they have uh, indulged in during the last ten years. There will be a proper commission of inquiry, including the illegitimate buses ਦੇ ਜਿਹੜੇ ਇਹਨਾਂ ਨੇ ਟਰਾਂਸਪੋਰਟ ਦੇ ਟਾਈਮਿੰਗਸ ਆਲਟਰ ਕੀਤੇ, ਜੋ ਰੂਟਸ ਆਲਟਰ ਕੀਤੇ ਔਰ ਜੋ ਇਹਨਾਂ ਨੇ ਸਾਰਾ ਟਰਾਂਸਪੋਰਟ ਸਿਸਟਮ ਹਾਈਜੈਕ ਕੀਤਾ, ਇਹ ਸਾਰੀਆਂ ਗੱਲਾਂ ਘੇਰੇ ਵਿੱਚ ਹੋਣਗੀਆਂ। ਲੇਕਿਨ ਇਹ ਜਿਹੜਾ ਕਰੰਟ ਇਹਨਾਂ ਨੇ ਜਿਹੜਾ ਸਾਰੀਆਂ ਗਵਰਨਮੈਂਟ ਦੀਆਂ ਡਾਇਰੈਕਸ਼ਨਸ ਨੂੰ ਤੇ ਐਨਵਾਇਰਮੈਂਟਲ ਲਾਜ਼ ਨੂੰ ਵਾਇਲੇਟ ਕੀਤਾ ਵਾ, ਸਾਡੀ ਪਾਰਟੀ ਇਸ ਰਿਜ਼ੋਰਟ ਨੂੰ ਅਵਸ਼ ਬੰਦ ਕਰਵਾਵੇਗੀ ਤੇ ਲੋਕਾਂ ਦਾ ਪੈਸਾ ਵਾਪਸ ਖਜ਼ਾਨੇ 'ਚ ਜਮ੍ਹਾਂ ਕਰਾਵੇਗੀ। ਐਂਡ it is ਜੋ ਬਾਦਲ ਦੇ ਪਰਿਵਾਰ ਨੇ ਸੁਖ ਵਿਲਾਸ ਨਵਾਂ ਸੱਤ ਸਿਤਾਰਾ ਹੋਟਲ ਬਣਾਇਆ ਨਵੇਂ ਚੰਡੀਗੜ੍ਹ ਦੇ ਵਿੱਚ, ਉਹ ਸਰਾਸਰ ਗੈਰ ਕਾਨੂੰਨੀ ਆ। ਸਾਡੀ ਪਾਰਟੀ ਨੇ ਪਹਿਲਾਂ ਆਰਟੀਆਈ ਇਨਫੋਰਮੇਸ਼ਨ ਲਈ, ਉਹਦੇ 'ਚ ਪਤਾ ਲੱਗਿਆ ਕਿ ਇਹਨਾਂ ਨੇ ਬਹੁਤ ਸਾਰੀਆਂ ਐਨਵਾਇਰਮੈਂਟ ਐਂਡ ਫੋਰੈਸਟ ਐਕਟ ਦੀ ਉਲੰਘਣਾ ਕੀਤੀ, ਉਹਦੀਆਂ ਪਰਮਿਸ਼ਨਸ ਨਹੀਂ ਲੈ ਸਕੇ ਇਹ। ਔਰ ਉਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਸਿਸਵਾਂ ਟੀ ਪੁਆਇੰਟ ਤੇ ਜਿੱਥੇ ਉਹ ਤੋਂ ਅੱਗੇ ਜਿਹੜੀ ਦੋ ਪੁਆਇੰਟ ਅੱਠ ਸਿੱਧੀ ਸੜਕ ਬਣਾਈ ਆਪਣੇ ਹੋਟਲ ਨੂੰ, ਸਿਰਫ ਆਪਣੇ ਹੋਟਲ ਨੂੰ ਉਨੱਤੀ ਕਰੋੜ ਰੁਪਇਆ ਸਰਕਾਰੀ ਖਜ਼ਾਨੇ ਚੋਂ ਕੱਢ ਕੇ ਤੇ ਆਪਣੇ ਹੋਟਲ ਨੂੰ ਫੋਰ ਲੇਨ ਰੋਡ ਜਿਹੜੀ ਐਡ ਕੀਤੀ, ਉਹ ਬਹੁਤ ਸਰਾਸਰ ਗੈਰ ਕਾਨੂੰਨੀ ਕਦਮ ਹੈ ਬਾਦਲ ਦੇ ਪਰਿਵਾਰ ਦਾ। ਉਹਦੇ 'ਚ ਕੋਈ ਪਬਲਿਕ ਵਰਕਸ ਨਹੀਂਗਾ, ਉਹਦੇ 'ਚ ਕੋਈ ਪਬਲਿਕ ਦਾ ਇੰਟਰਸਟ ਨਹੀਂਗਾ, ਕੋਈ ਹਸਪੀਟਲ, ਕੋਈ ਸਕੂਲ, ਕੋਈ ਇਸ ਤਰ੍ਹਾਂ ਦੀ ਸਰਕਾਰੀ ਚੀਜ਼ ਨਹੀਂ। ਉਹ ਸਿਰਫ ਆਪਣੇ ਹੋਟਲ ਨੂੰ ਦੋ ਪੁਆਇੰਟ ਅੱਠ ਕਿਲੋਮੀਟਰ ਸਰਕਾਰੀ ਖਜ਼ਾਨੇ ਚੋਂ ਪੈਸਾ ਕੱਢ ਕੇ ਉਹ ਜਿਹੜਾ ਲਾਇਆ ਵਾ। ਆਮ ਆਦਮੀ ਪਾਰਟੀ ਜਿੱਦਣ ਸਾਡੀ ਸਰਕਾਰ ਬਣੇਗੀ, ਇਹਦਾ ਇਹ ਰਿਜ਼ੋਰਟ ਮੁਕੰਮਲ ਤੌਰ ਤੇ ਬੰਦ ਕੀਤਾ ਜਾਵੇਗਾ, ਸੀਲ ਕੀਤਾ ਜਾਵੇਗਾ, ਕੁਰਕ ਕੀਤਾ ਜਾਵੇਗਾ ਔਰ ਜਿਹੜਾ ਉਨੱਤੀ ਕਰੋੜ ਰੁਪਈਆ ਸਰਕਾਰੀ ਖਜ਼ਾਨੇ ਚੋਂ ਇਹਨਾਂ ਨੇ ਲਾ ਕੇ ਤੇ ਆਪਣੇ ਸੜਕ ਦਿੱਤੀ ਆ ਹੋਟਲ ਨੂੰ, ਉਹ ਉਨੱਤੀ ਕਰੋੜ ਰੁਪਈਆ ਬਾਦਲ ਦੇ ਪਰਿਵਾਰ ਨੂੰ ਲੋਕਾਂ ਦੇ ਖਜ਼ਾਨੇ ਵਿੱਚ ਵਾਪਸ ਜਮ੍ਹਾਂ ਕਰਾਉਣਾ ਪਏਗਾ, ਕਿਉਂਕਿ ਨਾਰਮਲ ਕੋਰਸ ਵਿੱਚ ਸੜਕ ਸੱਤ ਅੱਠ ਕਿਲੋਮੀਟਰ ਘੁੰਮ ਕੇ ਜਾਂਦੀ ਸੀ ਪਿੰਡ ਪੱਲਨਪੁਰ ਨੂੰ, ਜਿੱਥੇ ਇਹਨਾਂ ਦਾ ਹੋਟਲ ਬਣਿਆ। ਔਰ ਇਸ ਤੋਂ ਇਲਾਵਾ ਜਿਹੜੀ ਇਹ ਟੋਟਲ ਨਵਾਂ ਚੰਡੀਗੜ੍ਹ ਦਾ ਪ੍ਰੋਜੈਕਟ ਆ, ਉਹ ਬਾਦਲਾਂ ਨੇ ਆਪਣੇ ਹੋਟਲ ਦੀ ਵੈਲਿਊ ਐਡੀਸ਼ਨ ਲਈ ਕੀਤਾ ਸਾਰਾ। ਜਿੰਨੀਆਂ ਛੇ ਲੇਨਾਂ ਸੜਕਾਂ ਬਣਾਈਆਂ ਪੀਜੀਆਈ ਤੋਂ, ਚੰਡੀਗੜ੍ਹ ਤੋਂ, ਏਅਰਪੋਰਟ ਤੋਂ ਛੇ ਲੇਨ ਸੜਕ ਦੇ ਦਿੱਤੀ, ਵਾਇਆ ਖਰੜ ਮੁੱਲਾਂਪੁਰ ਆਣ ਕੇ ਕਨੈਕਟ ਹੁੰਦੀ ਆ। ਇਹ ਕੇਵਲ ਤੇ ਕੇਵਲ ਆਪਣੇ ਹੋਟਲ ਦੀ ਕੀਮਤ ਨੂੰ ਵਧਾਉਣ ਵਾਸਤੇ, ਕਿਉਂਕਿ ਇਹਨਾਂ ਨੇ ਹੋਟਲ ਪਹਿਲਾਂ ਹੀ ਕਨਸੀਵ ਕਰ ਲਿਆ ਸੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਉਸ ਨਜ਼ਰੀਏ ਨਾਲ ਇਹਨਾਂ ਨੇ ਨਵੀਂ ਚੰਡੀਗੜ੍ਹ ਨੂੰ ਵਧਾਇਆ। ਔਰ it's a value addition, it's a cheating, it's a fraud, it's embezzlement with the people's money. Therefore, once the Aam Aadmi Party comes into power, we will scrap this entire project.
ਇੱਕ ਦਿਨੀ ਇਜਲਾਸ ਬੁਲਾਇਆ ਗਿਆ ਜਿਹੜਾ ਅ, ਕਰਮਚਾਰੀਆਂ ਵਾਸਤੇ।
ਕਿਤੇ ਨਾ ਕਿਤੇ ਬਿੱਲ ਜਿਹੜੇ ਪਾਸ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਅਹ, ਕੀ ਸਮਝਦੇ ਹੋ?
ਦੇਖੋ, ਇਹ ਤਾਂ ਵੱਡਾ ਇੱਕ ਕੋਝਾ ਮਜ਼ਾਕ ਹੈ ਪੰਜਾਬ ਦੇ ਲੋਕਾਂ ਨਾਲ। ਪੰਜਾਬ ਦੀ ਵਿਧਾਨ ਸਭਾ ਜਿੱਦਣ ਇਲੈਕਸ਼ਨਾਂ ਦਾ ਕੋਡ ਜਾਬਤਾ ਲੱਗਣ ਲੱਗਿਆ, ਚਾਰ ਤਿੰਨ ਚਾਰ ਦਿਨ ਵਿੱਚ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸੱਤਰ ਬੁਲਾਉਂਦੇ ਆ, ਸੈਸ਼ਨ, ਉਹਦੇ ਵਿੱਚ ਤੁਸੀਂ ਨੌਂ ਬਿੱਲ ਪਾਸ ਕਰਦੇ ਹੋ ਪੈਂਤੀ ਮਿੰਟਾਂ 'ਚ। ਉਹਦੇ 'ਚ ਇੰਪੋਰਟੈਂਟ ਬਿੱਲ ਜਿਹੜਾ ਸਤਾਈ ਹਜ਼ਾਰ ਕਰਮਚਾਰੀ ਨੂੰ ਦੀਆਂ ਸੇਵਾਵਾਂ ਨੂੰ ਰੈਗੂਲਰਾਈਜ਼ ਕਰ ਰਹੇ ਆ। ਜੇ ਇੱਡੇ ਹੀ ਇਮਾਨਦਾਰ ਸੀਗੇ ਤੇ ਤੁਸੀਂ ਇਹ ਇਹਨਾਂ ਦੀਆਂ ਸੇਵਾਵਾਂ ਅੱਜ ਤੋਂ ਤਿੰਨ ਸਾਲ ਪਹਿਲਾਂ, ਚਾਰ ਸਾਲ ਪਹਿਲਾਂ, ਦੋ ਸਾਲ ਪਹਿਲਾਂ ਰੈਗੂਲਰਾਈਜ਼ ਕਿਉਂ ਨਹੀਂ ਕੀਤੀਆਂ? ਹੁਣ ਕਿਉਂਕਿ ਇਲੈਕਸ਼ਨਾਂ ਲੱਗ ਗਏ ਨੇ ਤੇ ਲੋਕਾਂ ਦੀਆਂ ਵੋਟਾਂ ਦੀ ਖਾਤਰ, ਲੋਕਾਂ ਦੀ ਅੱਖਾਂ ਘੱਟਾ ਪਾਉਣ ਵਾਸਤੇ ਇਹ ਸਾਰਾ ਕੰਮ ਕੀਤਾ ਜਾ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਹਨਾਂ ਦੀ ਸਰਕਾਰ ਨੇ, ਬਾਦਲ ਦੀ ਸਰਕਾਰ ਨੇ ਦੋ ਹਜ਼ਾਰ ਗਿਆਰਾਂ ਵਿੱਚ ਇੱਕ ਐਕਟ ਪਾਸ ਕੀਤਾ ਪੰਜਾਬ ਵਿਧਾਨ ਸਭਾ ਦੇ ਵਿੱਚ ਕਿ ਕੋਈ ਵੀ ਐਲਾਨ, ਕੋਈ ਵੀ ਜਿਹੜਾ ਫਾਈਨੈਂਸ਼ੀਅਲ ਲਾਇਬਿਲਿਟੀ ਵਾਲਾ ਬਿੱਲ ਜਿਹਦੇ ਵਿੱਚ ਪੈਸੇ ਇਨਵੋਲਵਡ ਆ, ਉਹ ਇਲੈਕਸ਼ਨ ਤੋਂ ਛੇ ਮਹੀਨੇ ਪਹਿਲਾਂ ਪੰਜਾਬ ਦੀ ਵਿਧਾਨ ਸਭਾ ਪਾਸ ਹੀ ਨਹੀਂ ਕਰ ਸਕਦੀ। ਆਪਣੇ ਬਣਾਏ ਕਾਨੂੰਨ ਨੂੰ ਆਪ ਹੀ ਤੋੜੀ ਜਾਂਦੇ ਨੇ। ਸਿਰਫ ਇਹਨਾਂ ਨੂੰ ਵੋਟਾਂ ਦੀ ਲਾਲਸਾ ਹੈ। ਇਹ ਸਾਰਾ ਜਿਹੜਾ ਇਹ ਫਰਾਡ ਹੈ ਪੰਜਾਬ ਦੇ ਲੋਕਾਂ ਦੇ ਨਾਲ, ਔਰ ਮੈਨੂੰ ਪੂਰਨ ਆਸ ਆ ਕਿ ਪੰਜਾਬ ਦੇ ਲੋਕ ਇਹ ਸਾਰੀ ਗੱਲ ਸਮਝਦੇ। ਔਰ ਨਾਲ ਇਹ ਵੀ ਕਹਿਣਾ ਮੈਂ ਵਾਜਬ ਸਮਝਦਾ ਕਿ ਆਮ ਆਦਮੀ ਪਾਰਟੀ ਰੈਗੂਲਰ ਸਰਵਿਸਿਜ਼ ਦੇ ਹੱਕ ਵਿੱਚ ਆ, ਰੈਗੂਲਰ ਪੈਨਸ਼ਨ ਦੇ ਹੱਕ ਵਿੱਚ ਆ। ਅਸੀਂ ਬੇਸਿਕ ਸੈਲਰੀ ਦੇ ਵੀ ਉਲਟ ਆ, ਅਸੀਂ ਕੰਟਰੈਕਚੁਅਲ ਸਰਵਿਸਿਜ਼ ਦੇ ਵੀ ਉਲਟ ਆ। ਅਸੀਂ ਆਪਣੇ ਮੈਨੀਫੈਸਟੋ ਵਿੱਚ ਇਹ ਗੱਲਾਂ ਕੈਟੇਗੋਰਿਕਲੀ ਕਲੀਅਰ ਕਰਤੀਆਂ ਔਰ ਸਾਡੀ ਸਰਕਾਰ ਬਣਨ ਤੇ ਸਾਰੇ EMPLOYEES ਨੂੰ ਪਹਿਲੇ ਦਿਨ ਤੋਂ ਰੈਗੂਲਰ ਸਰਵਿਸਿਜ਼ ਦਿੱਤੀਆਂ ਜਾਣਗੀਆਂ।
ਚੰਡੀਗੜ੍ਹ ਐਮਸੀ ਇਲੈਕਸ਼ਨ 'ਚ ਬੀਜੇਪੀ ਨੇ ਕਿਤੇ ਨਾ ਕਿਤੇ ਭਾਰੀ ਜਿੱਤ ਪ੍ਰਾਪਤ ਕੀਤੀ। ਕੀ ਲੱਗਦਾ ਕਿ ਨੋਟਬੰਦੀ ਦਾ ਅਸਰ ਨਹੀਂ ਹੋਇਆ?
ਨਹੀਂ, ਮੇਰਾ ਖਿਆਲ ਹੈ ਕਿ ਕਾਂਗਰਸ ਦੀ ਟੋਟਲ ਲੀਡਰਸ਼ਿਪ ਫੇਲਿਅਰ ਹੈ। ਕਾਂਗਰਸ ਜਿੱਥੇ ਜਿੱਥੇ ਵੀ ਬੀਜੇਪੀ ਦਾ ਵਿਰੋਧ ਕਰੇਗੀ, ਉੱਥੇ ਲੋਕ ਬੀਜੇਪੀ ਨੂੰ ਪ੍ਰੈਫਰ ਕਰ ਰਹੇ ਨੇ, ਕਿਉਂਕਿ ਕਾਂਗਰਸ ਦੀ ਕ੍ਰੈਡੀਬਿਲਟੀ ਇੰਨੀ ਜ਼ਿਆਦਾ ਖਤਮ ਹੋ ਚੁੱਕੀ ਆ, ਲੋਕਾਂ ਨੂੰ ਯਕੀਨ ਹੀ ਨਹੀਂਗਾ ਕਿ ਕਾਂਗਰਸ ਕੋਈ ਵਾਇਬਲ ਅਲਟਰਨੇਟਿਵ ਪੋਲੀਟੀਕਲ ਦੇ ਸਕਦੀ ਹੈ। ਜਿੱਥੇ ਲੋਕਾਂ ਨੂੰ ਆਸ ਹੈ ਕਿ ਸਾਡੇ ਕੋਲ ਕਿਸੇ ਹੋਰ ਲੀਡਰ ਜਾਂ ਪਾਰਟੀ ਸਾਨੂੰ ਸਹੀ ਰਾਹ ਦੇ ਸਕਦਾ, ਚਾਹੇ ਉਹ ਦਿੱਲੀ ਦੀ ਗੱਲ ਹੈ ਆਮ ਆਦਮੀ ਪਾਰਟੀ ਦੀ, ਚਾਹੇ ਮਮਤਾ ਦੀ ਗੱਲ ਹੈ ਵੈਸਟ ਬੰਗਾਲ ਦੀ, ਚਾਹੇ ਬਿਹਾਰ ਦੀ ਨਿਤੀਸ਼ ਦੀ ਗਵਰਨਮੈਂਟ ਹੈ, ਜਿੱਥੇ ਵਾਇਬਲ ਅਲਟਰਨੇਟਿਵ ਹੋਰ ਪਾਰਟੀ ਕੋਈ ਦੇ ਰਹੀ ਆ, ਉੱਥੇ ਲੋਕ ਬੀਜੇਪੀ ਨੂੰ ਰਿਜੈਕਟ ਕਰ ਰਹੇ। ਲੇਕਿਨ ਜਿੱਥੇ ਇਕੱਲੀ ਕਾਂਗਰਸ ਆ as an option, people are reverting back to this. ਉਹ ਮੈਂ ਸਮਝਦਾ ਕਿ ਉਹ ਕਹਿੰਦੇ ਕਿ ਕਾਂਗਰਸ ਨਾਲੋਂ ਤਾਂ ਘੱਟੋ ਘੱਟ ਕਾਂਗਰਸ ਬੀਜੇਪੀ ਨਾਲੋਂ ਵੀ ਮਾੜੀ ਗਿਣੀ ਗਈ ਆ ਇਸ ਦੇਸ਼ ਦੇ ਲੋਕਾਂ ਦੀ। ਇਹਦਾ ਡੀਮੋਨੇਟਾਈਜੇਸ਼ਨ ਦਾ ਇਸ ਕਰਕੇ ਇਫੈਕਟ ਚੰਡੀਗੜ੍ਹ ਨਹੀਂ, ਕਿਉਂਕਿ ਚੰਡੀਗੜ੍ਹ ਇੱਕ ਸ਼ਹਿਰ ਹੋਣ ਦੇ ਕਰਕੇ ਇੱਥੇ ਬਹੁਤ ਸਾਰੇ ਬੈਂਕਸ, ਬਹੁਤ ਸਾਰੀਆਂ ਏਟੀਐਮਸ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਇੰਨੇ ਕੁ ਜ਼ਿਆਦਾ ਨੇ ਕਿ ਲੋਕਾਂ ਨੂੰ ਕੋਈ ਤਕਲੀਫ ਨਹੀਂ ਝੱਲਣੀ ਪਈ, ਜਦ ਕਿ ਪੰਜਾਬ ਤੇ ਦੂਸਰੇ ਹਿੱਸੇ ਦੇ ਵਿੱਚ ਪੰਜਾਬ ਲੋਕਾਂ ਨੂੰ ਛੇ ਛੇ ਸੌ ਬੰਦਾ ਲਾਈਨ 'ਚ ਖੜਦਾ, ਸਵੇਰੇ ਛੇ ਵਜੇ ਜਾ ਕੇ ਬੈਂਕਾਂ ਦੇ ਬਾਹਰ ਲੋਕ ਖੜ ਜਾਂਦੇ ਆ। ਚੁਰਾਸੀ ਪਚਾਸੀ ਬੰਦੇ ਮਰ ਚੁੱਕੇ ਨੇ ਇਕੱਲੇ ਡੀਮੋਨੇਟਾਈਜੇਸ਼ਨ ਨੂੰ ਲੈ ਕੇ। Therefore Punjab is a completely different story. Punjab, we have a very third strong third alternative in the shape of Aam Aadmi Party, and people will opt for this alternative.
Uh Jagmeet Brar ਦਾ ਕਿਤੇ ਨਾ ਕਿਤੇ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨਾਲ ਉਹਨਾਂ ਦੀ ਗੱਲ ਚਲੀ ਅ, ਚੱਲਦੀ ਪਈ ਹੈ। ਅ, ਆਮ ਆਦਮੀ ਪਾਰਟੀ ਦਾ ਕੀ ਕਹਿਣਾ?
ਦੇਖੋ, ਜਗਮੀਤ ਬਰਾੜ ਹੁਣੀ ਹੁਣ ਟੀਐਮਸੀ ਦੇ ਹੈੱਡ ਨੇ ਔਰ T M C as a party will speak to our party in Delhi, Aam Aadmi Party, and I hope they work out a good solution. ਇੱਧਰ ਆ ਮੇਰੇ।